ਕੁਝ ਦਿਨਾਂ ਤੋਂ ਲਗਾਤਾਰ ਹੀ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਜਿੱਥੇ ਇੱਕ ਪਾਸੇ ਵਾਤਾਵਰਨ ਦੇ ਵਿੱਚ ਫਰਕ ਪੈ ਰਿਹਾ ਹੈ ਪਰ ਕਈ ਲੋਕਾਂ ਦੇ ਲਈ ਆਫਤ ਬਣ ਕੇ ਆਈ ਹੈ ਜਿਸ ਦੀਆਂ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੀਆਂ ਜਿੱਥੇ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਜਿਸ ਦੀ ਇੱਕ ਮਹੀਨਾ ਪਹਿਲਾਂ ਮੌਤ ਹੋ ਚੁੱਕੀ ਸੀ ਜਿਸ ਦੇ ਘਰ ਦੀ ਛੱਤ ਡਿੱਗ ਗਈ ਹੈ ਹਾਲਾਂਕਿ ਇਸ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ ਪਰ ਘਰ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਕਿ ਘਰ ਕਾਫੀ ਪੁਰਾਣਾ ਹੈ ਅਤੇ ਘਰ ਦੀਆਂ ਛੱਤਾਂ ਦਾ ਬੁਰਾ ਹਾਲ ਸੀ ਅਤੇ ਹੁਣ ਮਾਂ ਪੁੱਤ ਹੀ ਦੋਵੇਂ ਰਹਿ ਰਹੇ ਸਨ ਅਤੇ ਨਾਲ ਹੀ ਕੁਝ ਦਿਨ ਪਹਿਲਾਂ ਜਿਹੜੀ ਬਾਰਿਸ਼ ਹੋਈ ਸੀ ਉਸ ਦੇ ਵਿੱਚ ਗਰੀਬ ਪਰਿਵਾਰ ਦੇ ਘਰ ਦੀ ਛੱਤ ਵੀ ਡਿੱਗੀ ਸੀ ਪਰ ਉਹਨਾਂ ਵੱਲੋਂ ਵੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਮਾਤਾ, ਕੀ ਨਾਂ ਤੁਹਾਡਾ ਜੀ?
ਜਸਪਾਲ ਕੌਰ ਹੈ ਜੀ।
ਨਹੀਂ, ਛੱਡ ਦੋ, ਛੱਡ ਦੋ। ਬਾਬਾ, ਅਹ ਕੀ ਹੋਇਆ ਘਰ ਦੇ ਵਿੱਚ ਤੁਹਾਡੇ?
ਘਰ ਸਾੜ ਕੇ ਅਸੀਂ ਬਾਰਾਂ ਵਜੇ ਰੋਟੀ ਖਾਈ ਜਾਂਦੇ ਸੀ ਤੇ ਉਦੋਂ ਛੱਤ ਡਿੱਗ ਪਈ ਸਾਡੀ।
ਹੂੰ।
ਤੇ ਛੱਤ ਡਿੱਗਣ ਨਾਲ ਅਸੀਂ ਬਾਹਰ ਭੱਜ ਆਏ ਤੇ ਬਾਹਰ ਭੱਜ ਕੇ ਤੇ ਅਸੀਂ ਜਦੋਂ ਬਾਹਰ ਸਾਨੂੰ ਆਵਾਜ਼ਾਂ ਮਾਰਨ ਲੱਗ ਗਏ ਵੀ ਛੱਤ ਡਿੱਗ ਪਈ, ਤੁਸੀਂ ਬਾਹਰ ਆ ਜਾਓ।
ਹੂੰ।
ਤੇ ਅਸੀਂ ਬਾਹਰ ਭੱਜ ਕੇ ਆ ਕੇ ਬਾਹਰ ਬਹਿ ਗਏ। ਉਦੋਂ ਸਾਡੇ ਕੰਧਾਂ ਤੇ ਲੋਕ ਚੜ੍ਹ ਗਏ।
ਹੂੰ।
ਉਹਨਾਂ ਨੇ ਐ ਆਖਿਆ ਵੀ ਕਿਤੇ ਉੱਤੇ ਤੁਹਾਡੇ ਤਾਂ ਨਹੀਂ ਕਿਤੇ ਡਿੱਗ ਪਈ ਤੇ ਵੀ ਤੁਸੀਂ ਬਾਹਰ ਆ ਜਾਓ ਦਵਾ ਦਵ।
ਹੂੰ।
ਅਸੀਂ ਬਾਹਰ ਆ ਗਏ ਤੇ ਸਾਡੇ ਇੰਨੇ ਨਾਲ ਹੀ ਬਾਹਰ ਆਉਣ ਨਾਲ ਵਿਚਾਰੇ ਇੱਕ ਘਰੇ ਆ ਗਏ ਸਾਡੇ ਤੇ ਕਹਿੰਦੇ ਵੀ ਤੁਸੀਂ ਬਚ ਗਏ। ਮੈਂ ਕਿਹਾ ਅਸੀਂ ਤਾਂ ਬਚੇ ਹੀ ਆ। ਵੀ ਰੌਲਾ ਪਾਉਣ ਲੱਗ ਗਏ ਤੇ ਵੀ ਆਹ ਅਸੀਂ ਤਾਂ ਤੈਨੂੰ ਪਤਾ ਘਰ ਦੇ ਹਾਲਤ ਤਾਂ ਤੁਹਾਨੂੰ ਤੁਸੀਂ ਜਾਂਦੇ ਆ ਵੀ ਸਾਡੇ।
ਹੂੰ। ਅਹ ਤੁਹਾਨੂੰ ਦੱਸਿਆ ਉਹ ਤੁਹਾਡੇ ਪੰਜਾਬ ਪੁਲਿਸ ਦੇ ਸੀ ਘਰ ਵਾਲੇ?
ਹਾਂਜੀ ਹਾਂ, ਉਹ ਫਿਰ ਗਿੱਟਾ ਸ- ਸੱਟ ਵੱਜ ਗਈ ਸੀਗੀ ਤੇ ਉਹਦਾ ਆਪਰੇਸ਼ਨ ਕਰਾਉਣਾ ਸੀ ਅਸੀਂ ਤੇ ਅਸੀਂ ਇੱਕ ਜੂਨ ਨੂੰ ਉਹਦੀ ਛੁੱਟੀ ਲਈ ਤੇ ਇੱਕ ਜੂਨ ਨੂੰ ਹੀ ਉਹ ਆਪ ਪੂਰੇ ਹੋ ਗਏ।
ਹੂੰ। ਅੱਛਾ।
ਹਾਂ, ਵੀ ਹਜੇ ਕੋਈ ਸਹਾਇਤਾ ਨਹੀਂ, ਸਾਡਾ ਤਾਂ ਘਰ ਹੀ ਉਹਦੇ ਤੇ ਚੱਲਦਾ ਸੀ।
ਤੇ ਹੁਣ ਘਰ ਦੇ ਵਿੱਚ ਕੌਣ ਕੌਣ ਆ ਤੁਸੀਂ ਹੁਣ?
ਅਸੀਂ ਤਾਂ ਮਾਂ ਪੁੱਤ ਹੀ ਆ।
ਅੱਛਾ, ਤੇ ਕਮਰੇ ਦੋਵਾਂ ਹੀ ਆਏ ਹਾਲਾਤ ਦੇ?
ਹਾਂ, ਦੋਨੇ ਹੀ ਆ।
ਕਾਰਨ ਕੀ ਰਹਿ ਗਿਆ ਵੀ ਅਹ ਜਿਹੜਾ ਘਰ ਹੁਣ ਸੀਟਾਂ ਵੀ ਘਰੇ ਤੁਹਾਡੇ ਪਈਆਂ ਸੀਗੀਆਂ?
ਉਹ ਪਾਉਣੇ ਸੀਗੇ ਅਸੀਂ ਹੁਣ ਹੁਣ ਉਹ ਇੱਟਾਂ ਸਟਾਈ ਜਾਂਦੇ ਸੀਗੇ। ਅਸੀਂ ਆਖਿਆ ਵੀ ਇੱਟਾਂ ਸਟਾਵਾਂਗੇ। ਐਤਵਾਰ ਸਾਡੇ ਆਉਣੀ ਸੀ ਰੇਤੇ ਦੀ ਟਰਾਲੀ ਤੇ ਇੱਟਾਂ ਦੀ, ਵੀ ਉਹ ਐਤਵਾਰ ਆਪ ਹੀ ਪੂਰੇ ਹੋ ਗਏ।
ਹੂੰ। ਹੁਣ ਨੁਕਸਾਨ ਕਿੰਨਾ ਕੁ ਤੁਹਾਡਾ ਹੋਇਆ?
ਨੁਕਸਾਨ ਸਾਡਾ ਬਹੁਤ ਹੋ ਗਿਆ ਸੀ, ਮੋਟਰਸਾਈਕਲ ਦਾ ਤੇ ਸਾਰਾ ਪ- ਲੀੜਾ ਲੱਤਾ, ਮੰਜੇ ਮੁੰਜੇ ਸਾਰਾ ਕੁਛ ਉੱਥੇ ਅੰਦਰ ਹੀ ਪਿਆ ਸੀ।
ਹੂੰ।
ਸਭ ਖਾਣ ਪੀਣ ਵਾਲਾ ਸਮਾਨ ਸਾਡਾ ਅੰਦਰ ਹੀ ਸੀ।
ਅਮ ਪ੍ਰਸ਼ਾਸਨ ਜਾਂ ਸਰਕਾਰ ਤੋਂ ਤੁਸੀਂ ਅਹ, ਕੀ ਮੰਗ ਕਰਦੇ?
ਆਈ ਤਾਂ ਨੇ ਸਾਨੂੰ ਥੋੜ੍ਹੀ ਬਹੁਤੀ ਸਹਾਇਤਾ ਦੇਣ, ਸਾਨੂੰ ਸਾਡੇ ਕਮਰੇ ਪੈ ਜਾਣ, ਅਸੀਂ ਆਪਦੇ ਚ ਬਹਿਣ ਜੋਗੇ ਹੋ ਜਾਈਏ। ਵੀ ਹਜੇ ਕੋਈ ਬੇਟੇ ਦਾ ਨਹੀਂ ਬਣਿਆ ਗਾ, ਕੋਈ ਕੋਈ ਕਿਸੇ ਪਾਸੇ ਪੈਸਾ ਨਹੀਂ ਆ ਰਿਹਾ ਗਾ।
ਕੋਈ ਜਿਹੜਾ ਠੇਕਾ ਸੀ ਉਹਦੀਆਂ ਸੀਟਾਂ ਸਟਾ ਲਈਆਂ, ਕੋਈ ਤਨਖਾਹ ਸੀ ਉਹ ਹਜੇ ਸਾਨੂੰ ਮਿਲੀ ਨਹੀਂ, ਸਾਡੇ ਅਕਾਊਂਟ 'ਚ ਰਹਿ ਗਈ ਉਹਦੀ, ਹਜੇ ਕੁਛ ਮਿਲਿਆ ਨਹੀਂ ਗਾ ਸਾਨੂੰ।
ਤੇ ਇਹ ਜਿਹੜਾ ਗੱਲ ਕਰੀਏ ਫਿਰ ਪੈਲੀ ਪੂਲੀ ਕਿੰਨੀ ਕੁ ਤੁਹਾਡੇ ਕੋਲ ਹੈਗੀ?
ਸਾਡੇ ਕੋਲ ਥੋੜ੍ਹੀ ਬਾਹਲੀ ਪੈਲੀ ਹੈਗੀ, ਛੇ ਕੁ ਕਨਾਲਾਂ ਹੋਊਗੀ।
ਅੱਛਾ, ਉਹ ਠੇਕੇ ਦੇ ਤੇ ਆਪ ਕਰਦੇ?
ਹੂੰ ਹੈਂ, ਪੱਠੇ ਬੀਜਦੇ ਹਾਂ ਅਸੀਂ ਬਸ, ਤੇ ਬਸ ਦੂਜਾ ਉਹ ਤੇ ਥਾਂ ਤਨਖਾਹ ਤੇ ਸੀ ਸਾਡਾ ਗੁਜ਼ਾਰਾ।
ਕਦੋਂ ਦੀ ਆ ਤੁਹਾਡੀ ਜਿਹੜੀ ਛੱਤ ਡਿੱਗੀ, ਕਿਵੇਂ ਸੀ?
ਇੱਕ ਹੁਣ ਮੀਂਹ ਲਾਏ ਲਗਾਤਾਰ, ਇਦੋਂ ਜਦੋਂ ਪਹਿਲਾਂ ਲਗਾਤਾਰ ਦੋ ਦਿਨ ਪਿਆ, ਉਦੋਂ ਸਾਰਾ ਸਮਾਨ ਅੰਦਰੇ ਸੀਗਾ, ਉਦੋਂ ਛੱਤ ਡਿੱਗ ਗਈ। ਅਸੀਂ ਵੜਦੇ ਸੀ ਉਦੋਂ ਡਿੱਗੀ ਹੈ।
ਅੱਛਾ।
ਇੰਨੀ ਕੁ ਬਚਤ ਰਹਿ ਗਈ, ਮਗਰੇ ਮੇਰੇ ਜਵਾਕ ਸੀ ਤੇ ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਅੱਛਾ। ਤੇ ਉਹ ਅਸੀਂ ਇੱਥੇ ਸਮਾਨ ਹੀ ਪਿਆ ਸੀਗਾ, ਤੁਸੀਂ ਵੀ ਸੀਗੇ ਇੱਥੇ ਅੰਦਰ?
ਸਮਾਨ ਇੱਧਰ ਸੀਗਾ, ਸਾਰਾ ਹੀ ਸਮਾਨ ਸੀ।
ਅੱਛਾ।
ਹੁਣ ਅਸੀਂ ਆ ਬੱਚੇ ਦੇ ਕਮਰੇ ਦੇ ਵਿੱਚ ਰੱਖਿਆ।
ਤੇ ਇੱਥੇ ਹੁਣ ਇਹ ਬਾਲਿਆਂ ਦੀ ਬਣੀ ਸੀ ਸੀ ਛੱਤ?
ਹਾਂ, ਟਾਇਲ ਬੱਤਾ ਹੀ ਸੀ।
ਕਿੰਨੇ ਕੁ ਸਮੇਂ ਦੀ ਹੈਗੀ ਪੁਰਾਣੀ?
ਹੋਏਗੀ ਕੋਈ ਹੋਣਗੇ ਦਸ ਪੰਦਰਾਂ ਵਰੇ ਹੋ ਗਏ ਹੋਣੇ।
ਯਾਨੀ ਕਿ ਬਾਰਿਸ਼ ਕਾਰਨ ਹੀ ਜਿਹੜੇ ਆ ਇਸ
ਹਾਂ, ਪਹਿਲਾਂ ਵੀ ਪਾਟੇ ਸੀ, ਬਾਰਿਸ਼ ਨਾਲ ਜਮਾਂ ਹੀ ਛੱਤ ਹੀ ਡਿੱਗ ਪਈ।
ਅੱਛਾ।
ਹਾਂ।
ਤੇ ਕੋਈ ਅ, ਸਰਕਾਰ ਨੂੰ ਤੁਸੀਂ ਦਿੱਤਾ ਕੋਈ ਵੀ ਹ- ਮ- ਮੁਆਵਜ਼ੇ ਵਾਸਤੇ?
ਲਿਖ ਕੇ ਗਿਆ ਸਾਡੇ ਸਰਪੰਚ ਸਿੰਘ ਨਿਰਮਲ ਸਿੰਘ ਸਰਪੰਚ ਮੌਕੇ 'ਤੇ ਲਿਖੇ ਆ, ਉਦੋਂ ਤੱਕ ਸਾਨੂੰ ਹਜੇ ਤੱਕ ਕੁਛ ਨਹੀਂ ਮਿਲਿਆ। ਹੋਰ ਮਿਲੀ ਜਾਂਦੀਆਂ। ਜਿਹੜੀ ਜਮਾਂ ਛੱਤ ਡਿੱਗੀ ਉਹਨੂੰ ਸਰਪੰਚ ਨੂੰ ਵੀ ਪਤਾ, ਪਰ ਉਹ ਹੈਲਪ ਨਹੀਂ ਕਰ ਰਿਹਾ, ਪਾਸੇ ਹੀ ਕਰ ਰਹੇ ਆ, ਆਪਾਂ ਨੂੰ ਕੁਛ ਨਹੀਂ ਮਿਲ ਰਿਹਾ।
ਹੂੰ। ਅੱਛਾ ਜੀ, ਹਜੇ ਤੱਕ ਤੁਹਾਨੂੰ ਮੁਆਵਜ਼ਾ ਕੁਛ ਨਹੀਂ?
ਹਾਂ, ਕੁਛ ਨਹੀਂ। ਅਸੀਂ ਆਂਦੇ ਵੀ ਆ ਪਰ ਨਹੀਂ ਦਿੱਤਾ।
ਅ, ਅਪੀਲ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਅਸੀਂ ਆਨੇ ਵੀ ਸਾਨੂੰ ਇੰਨਾ ਕੁ ਵੀ ਸਾਡੇ ਕੁਛ ਨਾ ਕੁਛ ਜ਼ਰੂਰ ਸਾਨੂੰ ਵੀ ਸਹਾਇਤਾ ਹੋਣੀ ਚਾਹੀਦੀ, ਵੀ ਸਾਨੂੰ ਇਹਦਾ ਇੰਤਜ਼ਾਰ ਹੋਣਾ ਚਾਹੀਦਾ।
ਕੰਮ ਕਾਰ ਕੀ ਕਰਦੇ ਤੁਸੀਂ ਘਰ ਦੇ ਵਿੱਚ?
ਕੰਮ ਜੀ ਆਨੇ ਬਜ਼ੁਰਗ ਹੈਗੇ, ਜੇ ਹੁੰਦਾ ਘੰਟਾ ਦੋ ਘੰਟਾ ਜਾ ਵੜਦੇ, ਜੇ ਨਹੀਂ ਤਾਂ ਵੀ ਘਰੇ ਹੀ ਮਾੜੇ।
ਹੂੰ। ਦਿਹਾੜੀ ਦਿਹਾੜੀ ਦਾ ਰੱਬਾ ਕਰਦੇ ਹੋ?
ਹਾਂ, ਦਿਹਾੜੀਦਾਰ ਆ।
ਕਿੰਨੇ ਜੀ ਹੈ ਤੁਸੀਂ ਪਰਿਵਾਰ ਦੇ ਵਿੱਚ ਇੱਥੇ?
ਅਸੀਂ ਚਾਰ ਜੀ ਹਾਂ, ਪੰਜ ਸਣੇ ਬੱਚੇ, ਅਸੀਂ ਛੇ ਜੀ ਹੈਗੇ।
ਇਹ ਕਹਿਣਾ ਚਾਹੁੰਦਾ, ਬਰਸਾਤਾਂ ਦਾ ਮੌਸਮ ਹੈ, ਮਕਾਨ ਆ ਜਿਹੜਾ ਡਿੱਗਿਆ, ਹਾਦਸੇ ਤੋਂ ਬਚ ਗਏ ਹੈ, ਜਿਹੜਾ ਕਿ ਅੱਜ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ, ਕਿਉਂਕਿ ਅੱਜ ਕੱਲ੍ਹ ਦੇ ਗਰੀਬ ਬ- ਬੰਦਿਆਂ ਤੋਂ ਜਿਹੜਾ ਮਕਾਨ ਪਾਉਣਾ ਬੜਾ ਔਖਾ ਹੈ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਜਿਹੜਾ ਮਕਾਨ ਡਿੱਗਿਆ ਇਹਨੂੰ ਮੁਆਵਜ਼ਾ ਵੱਧ ਤੋਂ ਵੱਧ ਮਿਲਣਾ ਚਾਹੀਦਾ ਹੈ, ਕਿਉਂਕਿ ਕੁਛ ਦਿਨ ਪਹਿਲਾਂ ਬਾਈ ਗੁਰਚਰਨ ਸਿੰਘ ਦੀ ਡੈਥ ਹੋ ਗਈ ਸੀ, ਹੁਣ ਵਿਚਾਰੀ ਇਕੱਲੀ ਬੁੜੀ ਹੈ ਤੇ ਕਿੱਥੋਂ ਮਕਾਨ ਬਣਾਊਗੀ। ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਇਹਨਾਂ ਦਾ ਮਕਾਨ ਪਵਾਇਆ ਜਾਵੇ।
ਅ, ਪਰਿਵਾਰ ਦੀ ਗੱਲ ਕਰੀਏ ਤਾਂ ਕਿਵੇਂ ਦਾ ਹੈਗਾ ਪਰਿਵਾਰ ਇੱਥੇ?
ਨਹੀਂ, ਪਰਿਵਾਰ ਗਰੀਬ ਕਿਸਾਨ ਪਰਿਵਾਰ ਹੈ ਜੀ, ਕੋਈ ਬਾਹਲਾ ਸਰਦਾ ਪਰਿਵਾਰ ਨਹੀਂ ਗਾ। ਤੇ ਜੇ ਗੀ ਗਰੀਬ ਪਰਿਵਾਰ ਹੋਣ ਕਰਕੇ ਹੀ ਮੈਂ ਕਹਿੰਦਾ ਵੀ ਸਰਕਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਇਹਨਾਂ ਮਕਾਨ ਪਾਉਣਾ ਚਾਹੀਦਾ, ਕਿਉਂ ਇਹਨਾਂ ਦੀ ਤਾਂ ਇੰਨੀ ਹੈਸੀਅਤ ਹੈ ਨਹੀਂ ਵੀ ਇਹ ਆਪ ਮਕਾਨ ਪਾ ਲੈਣਗੇ।
ਦਾਨੀ ਸੱਜਣਾਂ ਨੂੰ ਤਾਂ ਕਈ ਵਾਰ ਆਉਂਦੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਦਾਨੀ ਸੱਜਣਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਪਰਿਵਾਰ ਗਰੀਬ ਹੈ ਤੇ ਆਪਦਾ ਮਕਾਨ ਨਹੀਂ ਬਣਾਉਣਾ ਚਾਹੁੰਦਾ, ਬਣਾ ਸਕਦਾ, ਤੇ ਉਹਨੂੰ ਮਕਾਨ ਬਣਾਇਆ ਜਾਵੇ, ਉਹਦੀ ਇਹਦੀ ਸਹੂਲਤ ਕੀਤੀ ਜਾਵੇ ਤਾਂ ਕਿ ਅਗਲਾ ਆਪਦੇ ਮਕਾਨ 'ਚ ਬਹਿ ਸਕੇ ਤੇ ਜੇ ਬਰਸਾਤ ਮੌਸਮ 'ਚ ਆਪਦਾ ਜਿਹੜਾ ਰਹਿਣ ਬਸੇਬਾ ਕਰ ਸਕੇ। ਸਾਡੇ ਜਿਹੜੇ ਅੱਜ ਪਿੰਡ 'ਚ ਬਰਸਾਤ ਕਰਕੇ ਦੋ ਮਕਾਨ ਡਿੱਗੇ ਆ, ਦੋਨੇ ਪਰਿਵਾਰ ਬੜੇ ਗਰੀਬ ਹੈ ਤੇ ਮੈਂ ਸਮਾਜ ਸੇਵੀ ਭਰਾਵਾਂ ਨੂੰ ਵੀ ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਦੋਨਾਂ ਮਕਾਨਾਂ ਦਾ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਹੜੇ ਕਿ ਇਹਨਾਂ ਮਕਾਨ ਬਣ ਸਕਣ, ਜਿਹੜੀਆਂ ਆਉਣ ਵਾਲੀਆਂ ਬਰਸਾਤਾਂ ਤੋਂ ਇਹ ਬਚ ਸਕਣ। ਤੇ ਜਿਹੜੀ ਪਿੱਛੇ ਸਰਦਾਰ ਸਰਕਾਰ ਦੀ ਯੋਜਨਾ ਚੱਲਦੀ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਨਾਂ ਦੇ ਸਰਵੇ ਵਿੱਚ ਵੀ ਇਹਨਾਂ ਦੋਨਾਂ ਮਕਾਨਾਂ ਦਾ ਨਾਮ ਪਾਇਆ ਹੋਇਆ, ਫੋਟੋ ਖਿੱਚੀ ਵੀ ਹੈ ਤੇ ਉਹ ਸਰਵੇ 'ਚ ਵੀ ਇਹਨਾਂ ਦਾ ਨਾਮ ਹੈਗਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਕੋਈ ਗ੍ਰਾਂਟ ਹੈ, ਪਹਿਲ ਦੇ ਆਧਾਰ 'ਤੇ ਇਹਨਾਂ ਦੋਨਾਂ ਪਰਿਵਾਰਾਂ ਨੂੰ ਦਿੱਤੀ ਜਾਵੇ। ਵੀ ਜਿਵੇਂ ਬਾਈ ਗੁਰਚਰਨ ਸਿੰਘ ਦੀ ਪਹਿਲਾਂ ਡੈਥ ਹੋ ਗਈ ਸੀ, ਇੱਕ ਇਹਨਾਂ ਦਾ ਪਰਿਵਾਰ ਹੈ, ਉੱਧਰ ਬੂਟਾ ਸਿੰਘ ਸਨ of Kartar Singh ਆ, ਉਹਨਾਂ ਦਾ ਪਰਿਵਾਰ ਹੈ। ਦੋਨਾਂ ਪਰਿਵਾਰਾਂ ਦੇ ਮਕਾਨ ਡਿੱਗੇ ਆ ਤੇ ਦੋਨਾਂ ਨੂੰ ਸਰਕਾਰ ਤੋਂ ਵੱਧ ਤੋਂ ਵੱਧ ਖਰ ਗ੍ਰਾਂਟ ਦੇਣੀ ਚਾਹੀਦੀ ਤਾਂ ਕਿ ਇਹਨਾਂ ਦੇ ਮਕਾਨ ਬਣ ਸਕਣ।